ਮੇਰੀ ਮਾਂ ਕਹਿੰਦੀ ਵੀ ਗੱਲ ਪੈਸਿਆਂ ਦੀ ਨਹੀਂ, ਗੱਲ ਇਹ ਆ ਬਈ ਜਦੋਂ ਨਾ ਮਾਪੇ ਕਿਸੇ ਗੱਲ ਨੂੰ, ਹਾਲਾਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਚੀਜ਼ ਤੁਹਾਨੂੰ ਇੰਨੀ ਤਕਲੀਫ ਦਿੰਦੀ ਹੈ, ਜਿਹਦੇ ਵਿੱਚ ਤੁਸੀਂ ਇੰਨਾ ਕਈ ਵਾਰ ਇਮੋਸ਼ਨਲ ਹੋ ਕੇ ਵੀ ਉਹ ਗੱਲ ਕਰਦੇ ਆ, ਤਾਂ ਉਹ ਜੇ ਮਤਲਬ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਫਾਇਦਾ ਇਹ ਨਹੀਂ ਵੀ ਸਾਡਾ ਪਰਸਨਲ ਫਾਇਦਾ ਹੁੰਦਾ, ਜੇ ਸਮਾਜ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਸੇ ਖਿਡਾਰੀ ਨੂੰ ਕੋਈ ਫਾਇਦਾ ਨਹੀਂ ਹੁੰਦਾ, ਲੋਕਾਂ ਨੂੰ ਨਹੀਂ ਕੋਈ ਫਾਇਦਾ ਹੁੰਦਾ, ਤਾਂ ਇਹ ਕੰਮ ਬੰਦ ਕਰਕੇ ਮੈਂ ਵੀ ਬੰਦ ਕਰਕੇ ਕੋਈ ਐਸਾ ਕੰਮ ਕਰ ਲਓ ਵੀ ਜਿਹਦੇ ਨਾਲ ਲੋਕਾਂ ਦਾ ਭਲਾ ਵੀ ਹੋਵੇ, ਤੁਹਾਨੂੰ ਤਕਲੀਫ ਵੀ ਘੱਟ ਹੋਵੇ। ਸੋ ਅਸੀਂ ਤਾਂ ਇਹ ਫੈਸਲਾ ਮੈਂ ਲਿਆ ਸੀ। ਮੇਰੇ ਭਰਾ ਨੇ, ਦੋ ਸਕੇ ਭਰਾ ਸੁਖਦੀਪ, ਤਜਿੰਦਰ, ਬਾਕੀ ਜਿੰਨੇ ਮੇਰੇ ਨਾਲ ਨੇ, ਮਤਲਬ ਮੈਂ ਨਾਂ ਕੀ ਲਵਾਂ, ਉਹਨੂੰ ਕਈ ਵਾਰ ਕਹਿੰਦਾ ਹੁੰਦਾ ਵੀ ਸਾਡਾ ਪੰਜਵਾਂ ਭਰਾ ਹੈ ਹਰਦੀਪ ਮਾਵੀ ਬੱਲੋ ਮਾਜਰਾ। ਮੇਰੇ ਯਾਦ ਆ, ਮੈਂ ਦੋ ਤਿੰਨ ਮਹੀਨੇ ਪਹਿਲਾਂ, ਚਲੋ ਉੱਥੇ ਪ੍ਰਾਪਰਟੀ ਵਗੈਰਾ ਦਾ ਕੰਮ ਕਰਦੇ ਆ, ਘਾਟਾ ਪੈ ਗਿਆ ਤੇ ਕਈ ਵਾਰ ਉਹਨੂੰ ਐਂ ਲੱਗਿਆ ਵੀ ਵੀ ਵੀਰ ਜੀ ਨੂੰ ਸ਼ਾਇਦ ਪੈਸਿਆਂ ਕਰਕੇ ਗੱਲ ਕਰੀ ਆ। ਮੈਂ ਕਿਹਾ ਵੀ ਪੈਸੇ, ਉਹ ਮੈਨੂੰ ਕਹਿੰਦਾ ਵੀਰ ਜੀ, ਉਹ ਬੰਦਾ ਸਟੇਜ ਤੇ ਬੈਠਾ, ਉਹ ਮੈਨੂੰ ਕਹਿੰਦਾ ਵੀਰ ਜੀ ਤੁਸੀਂ ਆਹ ਟੂਰਨਾਮੈਂਟ ਕਰਾ ਲਓ, ਅਗਲੇ ਜਿੰਨੇ ਟੂਰਨਾਮੈਂਟ ਹੋਊਗੇ ਉਹਨਾਂ ਦਾ ਖਰਚਾ ਸਾਰਾ ਮੈਂ ਕਰੂੰਗਾ। ਇਹ ਕੋਈ ਦਿਖਾ, ਮੈਨੂੰ ਇੰਨਾ ਵੀ ਪਤਾ ਵੀ ਮੈਂ ਇਹ ਕੋਈ ਨਾ ਤਾਂ ਮੈਂ ਉਹਦੇ ਸਿਫਤ ਕਰ ਰਿਹਾ ਵੀ ਉਹ ਮੇਰੇ ਸਾਹਮਣੇ ਬੈਠਾ ਉੱਥੇ, ਪਰ ਉਹ ਮੈਨੂੰ ਪਤਾ ਵੀ ਮੈਨੂੰ ਕਿੰਨਾ ਪਿਆਰ ਕਰਦਾ। ਦੁਨੀਆ ਦੇ ਉੱਤੇ ਉਹ ਦੋ ਚੀਜ਼ਾਂ ਤਿੰਨ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕਦਾ, ਜਾਂ ਤਾਂ ਉਹ ਆਪਣੀ ਮਾਂ ਨੂੰ, ਜੇ ਉਹਦੀ ਮਾਂ ਨੂੰ ਕੋਈ ਕੁਛ ਕਹੇ, ਇੱਕ ਮੈਨੂੰ ਕੋਈ ਕੁਛ ਕਹੇ, ਜਾਂ ਫਿਰ ਮੇਰੀ ਮਾਂ ਨੂੰ ਕੋਈ ਕੁਛ ਕਹੇ, ਬਾਕੀ ਚੀਜ਼ਾਂ ਉਹ ਬਰਦਾਸ਼ਤ ਕਰ ਲੂਗਾ। ਸੋ ਉਹ ਇੰਨਾ ਪਿਆਰ ਕਰਦਾ ਸਾਨੂੰ। ਪਰ ਗੱਲ ਮੈਂ ਫੇਰ ਉਸੇ ਤੇ ਆਉਣਾ ਵੀ ਪੈਸੇ ਦੀ ਨਹੀਂ ਹੈ। ਜੇ ਅਸੀਂ ਨਾ Kabaddi ਮਾਂ ਮਾਂ ਖੇਡ ਨੂੰ ਬਚਾਉਣਾ ਤਾਂ ਇਹਨਾਂ ਦਾ ਟਾਈਮ, ਕੋਈ ਰੂਲ, ਕੋਈ ਇਹਨਾਂ ਦਾ ਸਿਸਟਮ ਹੋਣਾ ਚਾਹੀਦਾ। ਅੱਜ ਮੈਂ ਬੜੇ ਮਾਣ ਨਾਲ ਕਹਿੰਦਾ, ਮੈਂ ਸਭ ਤੋਂ ਪਹਿਲਾਂ ਤਾਂ ਖਿਡਾਰੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਕੋਈ ਕੋਈ ਵੀ ਸਾਨੂੰ ਤੰਗੀ ਨਹੀਂ ਦਿੱਤੀ। ਚਲੋ ਛੋਟੀ ਮੋਟੀ ਗੱਲ ਹੋ ਜਾਂਦੀ ਹੈ, ਇਹ ਤਾਂ ਹੁੰਦੀਆਂ ਰਹਿੰਦੀਆਂ ਨੇ। ਬਾਕੀ ਸਾਰਿਆਂ ਤੋਂ ਜ਼ਿਆਦਾ ਮੈਂ ਫੇਰ ਇਹ ਧੰਨਵਾਦ ਕਰਦਾ ਕਿ ਦੋ ਮਿੰਟ ਕਦੇ ਮੈਚ ਰੋਕ ਦੋ ਨਾ ਤੁਸੀਂ, ਲੋਕ ਚੀਕਾਂ ਮਾਰਨ ਲੱਗ ਜਾਂਦੇ ਆ। ਪਰ ਅੱਜ ਦੇ ਦਰਸ਼ਕ ਮੇਰੇ ਜਿੰਨੇ ਵੀ ਇੱਥੇ ਨੇ, ਮਤਲਬ ਮੈਂ ਆਪਣੇ ਧੰਨ ਭਾਗ ਸਮਝਦਾ ਵੀ ਮੇਰੀ ਉਹ ਗੱਲ ਸੁਣ ਰਹੇ ਆ ਤੇ ਕਿਸੇ ਨੇ ਉੱਚੀ ਆਵਾਜ਼ ਤੱਕ ਨਹੀਂ ਕੱਢੀ ਹੁਣ ਤੱਕ। ਤੇ ਮੈਂ ਹੁਣ ਇਹ ਲੋਕਾਂ ਨੂੰ ਕਈਆਂ ਨੂੰ ਡਰਾਮਾ ਲੱਗਣਾ, ਪਰ ਮੈਂ ਉਹਨਾਂ ਦੇ ਚਰਨਾਂ ਸੱਚਮੁੱਚ ਆਹ ਮੱਥਾ ਟੇਕਦਾ ਇੱਥੇ।
ਇਹ ਡਰਾਮਾ ਨਹੀਂ ਹੈ, ਇਹ ਅੰਦਰੋਂ ਭਾਵਨਾ ਹੈ। ਜੇ ਮੈਂ ਇਹ ਡਰਾਮਾ ਕਰਿਆ ਹੋਵੇ ਤਾਂ ਮੈਨੂੰ ਮੇਰਾ ਕਦੇ ਵੀ ਪ੍ਰਮਾਤਮਾ ਭਲਾ ਨਾ ਕਰੇ ਜ਼ਿੰਦਗੀ ਦੇ ਵਿੱਚ। ਅਸੀਂ ਇਮੋਸ਼ਨਲ ਬੰਦੇ ਆ, ਮਾੜੀ ਜਿਹੀ ਗੱਲ ਤੋਂ ਸਾਨੂੰ ਤਕਲੀਫ ਹੋ ਜਾਂਦੀ ਹੈ, ਮਾੜੀ ਜਿਹੀ ਗੱਲ ਤੋਂ ਅਸੀਂ ਖੁਸ਼ ਹੋ ਜਾਂਦੇ ਆ। ਪਰ ਮੈਂ ਫੇਰ ਜਿੰਨੇ ਵੀ Kabaddi ਨਾਲ ਜੁੜੇ ਨੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਮਾਂ ਖੇਡ ਇਹਨੂੰ ਬਚਾ ਲਓ। ਜੇ ਮਾਂ ਖੇਡ ਇਹਨੂੰ ਕਹਿੰਦੇ ਆ ਤਾਂ ਮਾਂ ਵਾਂਗ ਆਪਣਾ ਇਹਨੂੰ ਸਤਿਕਾਰ ਦਿਓ। ਇਹ ਇੱਕੋ ਇੱਕ ਗੇਮ ਹੈ ਜਿਹਦੇ ਨਾਲ ਤੁਸੀਂ ਬਿਨਾਂ ਗੱਲ ਕਹੇ ਤੋਂ, ਬਿਨਾਂ ਕਿਤੇ ਉਹ ਐਡਵਰਟਾਈਜ਼ ਤੋਂ ਇੰਨੇ ਇਕੱਠ ਕਰ ਲਓ। ਸੋ ਹਨੇਰਾ ਨਾ ਹੋਵੇ ਇਸ ਗੱਲ ਕਰਕੇ ਅਸੀਂ ਸਵੇਰ ਤੋਂ ਵੀ ਰੌਲਾ ਪਾ ਰਹੇ ਹਾਂ ਵੀ ਟੀਮਾਂ ਟਾਈਮ ਨਾਲ ਆ ਜਾਏ ਤਾਂ ਟੀਮਾਂ ਮਤਲਬ ਹੋ ਜਾਣ, ਮੈਚ ਛੋਟੇ ਵੱਡੇ ਹੋ ਸਕਦੇ ਆ। ਬਾਕੀ ਮੈਂ ਫੇਰ ਇੱਕੋ ਗੱਲ ਕਰਦਾ, ਮੈਂ ਅੱਜ ਮੈਂ ਕੁਛ ਕਹਿਣਾ ਨਹੀਂ, ਪਰ ਥੋੜ੍ਹੇ ਦਿਨਾਂ 'ਚ ਅਸੀਂ ਫੈਸਲਾ ਕਰ ਲੈਣਾ। ਪਰ ਮੈਂ ਇਹ ਵੀ ਹੈ ਵੀ ਤੁਹਾਡਾ ਸਤਿਕਾਰ ਸਿਰ ਮੱਥੇ, ਜਿਨ੍ਹਾਂ ਨੇ ਸਾਰਿਆਂ ਨੇ ਤਾੜੀਆਂ ਮਾਰੀਆਂ, ਕਿਉਂਕਿ ਮੈਨੂੰ ਪਤਾ ਸਾਡੇ ਅਸੀਂ ਸਾਡਾ ਕੋਈ ਬਹੁਤ ਵੱਡਾ ਟੂਰਨਾਮੈਂਟ ਨਹੀਂ ਹੁੰਦਾ, ਇਹ ਸਾਡਾ ਛੋਟਾ ਜਿਹਾ ਟੂਰਨਾਮੈਂਟ ਹੈ। ਪਰ ਇੱਕ ਗੱਲ ਆ ਵੀ ਅਸੀਂ ਕੰਟੀਨਿਊ ਚਲਾ ਕੇ ਰੱਖਿਆ ਪੱਚੀ ਸਾਲਾਂ ਤੋਂ, ਨਾ ਕੋਈ ਅਸੀਂ ਬੈਨੀਫਿਟ ਲਿਆ ਨਾ ਹੀ ਲਵਾਂਗੇ। ਮਾਂ ਖੇਡ ਨੂੰ ਪਿਆਰ ਕਰਦੇ ਹਾਂ ਤੇ ਸਾਰਿਆਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ।